ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਮੇਰੀ ਇੱਕ ਨਵੀਂ ਵੀਡੀਓ ਵਿੱਚ, ਜੋ ਕਿ ਥੋੜ੍ਹੀ ਜਿਹੀ ਹੋਣ ਵਾਲੀ ਹੈ ਖਾਸ ਉਹਨਾਂ ਵੀਰਾਂ ਭਰਾਵਾਂ ਵਾਸਤੇ ਜਿਹੜੇ ਕਿ ਇੰਡੀਆ ਵਿੱਚ ਬੈਠੇ ਪਲਾਨ ਕਰ ਰਹੇ ਨੇ ਸਪੇਨ ਆਉਣ ਵਾਸਤੇ, ਜਾਂ ਸਪੇਨ ਵਿੱਚ ਆ ਰਹੇ ਨੇ, ਜਾਂ ਸਪੇਨ ਵਿੱਚ ਰਹਿ ਰਹੇ ਨੇ, ਜਾਂ ਦੂਸਰੀ ਕੰਟਰੀ ਤੋਂ ਸਪੇਨ ਵਿੱਚ ਮੂਵ ਹੋਣ ਵਾਲੇ ਆ। ਸੋ ਬਾਕੀ ਤੁਹਾਨੂੰ ਥੰਬਨੇਲ ਜਾਂ ਟਾਈਟਲ ਤੋਂ ਪਤਾ ਲੱਗ ਹੀ ਗਿਆ ਹੋਣਾ ਵੀ ਇਹ ਵੀਡੀਓ ਕਾਹਦੇ ਬਾਰੇ ਹੋਣ ਵਾਲੀ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਇਹ ਸਪੇਨ ਦੇ ਜਿਹੜੇ live update ਨੇ ਦੋ ਹਜ਼ਾਰ ਪੱਚੀ ਦੇ ਕੰਮਾਂ ਨੂੰ ਲੈ ਕੇ, ਵੀ ਕੰਮ ਹੈ ਨਹੀਂ ਹੈ, ਕੱਚੇ ਬੰਦੇ ਲਈ ਕਿੰਨਾ ਕੁ ਔਖਾ ਹੋ ਜਾਂਦਾ ਕੰਮ ਲੱਭਣਾ, ਇਹ ਕੰਮ ਮਿਲਦਾ ਹੈ, ਜੇ ਮਿਲਦਾ ਹੈ ਤਾਂ ਪੇ ਰੇਟ ਕੀ ਹੈ ਕੱਚੇ ਬੰਦੇ ਵਾਸਤੇ ਜਾਂ ਪੱਕੇ ਬੰਦੇ ਵਾਸਤੇ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਇਹ ਸਭ ਕੁਝ ਡਿਸਕਸ ਕਰਾਂਗੇ। ਕੰਮ ਨੂੰ ਲੈ ਕੇ ਗੱਲ ਕਰੀਏ ਤਾਂ ਇਹ ਸਪੇਨ ਵਿੱਚ ਕੰਮ ਹੈ, ਇਹ ਜਿਹੜੀ ਮੇਨ ਇੱਕ ਬਹੁਤ ਜ਼ਰੂਰੀ ਹੈ ਸਪੇਨ ਵਿੱਚ ਕੰਮ ਕਰਨ ਵਾਸਤੇ ਵੀ ਤੁਹਾਡੇ ਕੋਲ ਪੇਪਰ ਹੈ ਜਾਂ ਨਹੀਂ ਹੈ, ਕਿਉਂਕਿ ਜੇ ਤਾਂ ਤੁਹਾਡੇ ਕੋਲ ਪੇਪਰ ਹੈ ਤਾਂ ਪੇਪਰਾਂ ਵਾਲੇ ਬੰਦੇ ਨੂੰ ਇੰਨੀ ਕੋਈ ਦਿੱਕਤ ਆਉਂਦੀ ਨਹੀਂ ਕੰਮ ਲੱਭਣ ਵਾਸਤੇ ਇੱਥੇ ਸਪੇਨ ਵਿੱਚ, ਕਿਉਂਕਿ ਤੁਸੀਂ ਕਿਤੇ ਵੀ ਜਾ ਕੇ ਕੰਮ ਕਰ ਸਕਦੇ ਹੋ। ਅਤੇ ਜੇ ਤੁਹਾਡੇ ਕੋਲ ਪੇਪਰ ਨਹੀਂ ਹੈ ਤਾਂ ਫਿਰ ਉਸ ਬੰਦੇ ਵਾਸਤੇ ਥੋੜ੍ਹੀ ਮੁਸ਼ਕਲ ਹੋ ਜਾਂਦੀ ਹੈ। ਇਹ ਨਹੀਂ ਵੀ ਕੰਮ ਨਹੀਂ ਮਿਲਦਾ, ਮਿਲਦਾ ਹੈ, ਪਰ ਥੋੜ੍ਹੀ ਮੁਸ਼ਕਲ ਹੋ ਜਾਂਦੀ ਹੈ ਕੰਮ ਲੱਭਣ ਵਾਸਤੇ, ਕਿਉਂਕਿ ਇੱਥੇ ਸਮਝ ਲਓ ਵੀ ਜਿੱਦਾਂ ਜਦ ਤੱਕ ਤੁਹਾਡੇ ਪੇਪਰ ਨਹੀਂ ਬਣਦੇ ਤਦ ਤੱਕ ਇੱਥੇ ਉਸ ਬੰਦੇ ਕੱਚੇ ਬੰਦੇ ਵਾਸਤੇ ਧੱਕੇ ਹੀ ਹੈ, ਜਦ ਤੱਕ ਮਤਲਬ ਦੋ ਸਾਲ ਜਾਂ ਤਿੰਨ ਸਾਲ ਤੱਕ ਪੇਪਰ ਨਹੀਂ ਬਣਦੇ। ਬਾਕੀ ਗੱਲ ਕਰਦੇ ਹਾਂ ਕੰਮਾਂ ਨੂੰ ਲੈ ਕੇ, ਅਤੇ ਕੰਮ ਇੱਥੇ ਸਪੇਨ ਵਿੱਚ ਇਲੀਗਲ ਤੌਰ 'ਤੇ ਤੁਸੀਂ ਜਿਹੜਾ ਕੰਮ ਆ ਉਹ ਤੁਸੀਂ ਨਹੀਂ ਕਰ ਸਕਦੇ, ਕਿਉਂਕਿ ਸਪੈਨਿਸ਼ ਲੋਕ ਜਿਹੜੇ ਆ ਉਹ ਕੱਚੇ ਬੰਦੇ ਨੂੰ ਰੱਖ ਕੇ ਰਾਜੀ ਨਹੀਂ ਹੁੰਦੇ, ਕਿਉਂਕਿ ਇੱਥੇ ਉਹਨਾਂ ਨੂੰ ਆਪਣਾ ਡਰ ਹੁੰਦਾ, ਕਿਉਂਕਿ ਉਹਨਾਂ ਨੂੰ ਫਾਈਨ ਵਗੈਰਾ ਲੱਗ ਜਾਂਦੇ ਆ ਜਾਂ ਰੈਪੂਟੇਸ਼ਨ ਦਾ ਚੱਕਰ, ਜਾਂ ਕਿਉਂਕਿ ਇਲੀਗਲ ਸਪੈਨਿਸ਼ ਲੋਕ ਇੱਥੇ ਜਿਹੜੇ ਆ ਆਪਣਾ ਕੋਈ ਵੀ ਕੰਮ ਨਹੀਂ ਕਰਦੇ, ਹਰ ਇੱਕ ਕੰਮ ਨੂੰ ਉਹ ਮਤਲਬ ਕਿ ਆਪਣੇ ਲੀਗਲ ਤੌਰ 'ਤੇ ਜਾਂ ਲਾਅ ਦੇ ਦਾਇਰੇ ਵਿੱਚ ਰਹਿ ਕੇ ਕਰਦੇ ਆ। ਬਾਕੀ ਬਾਕੀ ਸੋ ਕੱਚੇ ਬੰਦੇ ਜਿਹੜੇ ਆਉਂਦੇ ਆ ਉਹਨਾਂ ਨੂੰ ਕੰਮ ਮਿਲ ਜਾਂਦਾ ਹੈ ਮਤਲਬ ਕਿ, ਪਰ ਉਹਦੇ ਵਾਸਤੇ ਵੀ ਤੁਹਾਡੀ ਜਿਹੜੀ ਮਤਲਬ ਕਿ ਅਪਰੋਚ ਹੋਣੀ ਇੱਥੇ ਬਹੁਤ ਜ਼ਰੂਰੀ ਹੈ, ਕਿਉਂਕਿ ਜਦ ਤੱਕ ਤੁਹਾਡਾ ਇੱਥੇ ਆਪ ਦਾ ਕੋਈ ਰਿਸ਼ਤੇਦਾਰ ਜਾਂ ਕਹਿ ਲਓ ਵੀ ਕੋਈ ਨੇਟਿਵ ਜਾਂ ਵੀ ਕੋਈ ਜਾਣ ਪਛਾਣ ਦਾ ਬੰਦਾ ਹੈ ਤਾਂ ਤਾਂ ਉਹ ਤੁਹਾਨੂੰ ਮਤਲਬ ਆਪਣੇ ਕੰਮ 'ਤੇ ਲਵਾ ਲੂ, ਕਿਉਂਕਿ ਇੱਥੇ ਕਾਫੀ ਇੰਡੀਅਨ ਕਮਿਊਨਿਟੀ ਹੈ, ਪਾਕਿਸਤਾਨੀ ਕਮਿਊਨਿਟੀ ਹੈ, ਜਿਨ੍ਹਾਂ ਦੇ ਆਪਣੇ ਇੱਥੇ ਮਤਲਬ ਕਿ ਬਿਜ਼ਨਸ ਵਗੈਰਾ ਨੇ, ਸ਼ੋਪਸ ਨੇ, ਸੁਪਰ ਮਾਰਕੀਟ ਹੋ ਗਏ, ਰੈਸਟੋਰੈਂਟ ਲਾਈਨ ਹੋ ਗਈ, ਜਾਂ ਇੱਥੇ ਕੰਸਟਰਕਸ਼ਨ ਦੇ ਜਿਹੜੇ ਮਤਲਬ ਕਿ ਉਹਨਾਂ ਦੇ ਆਪਦੇ ਕੰਮ ਹੁੰਦੇ ਨੇ, ਤਾਂ ਉਹਦੇ ਵਿੱਚ ਉਹ ਮਤਲਬ ਕਿ ਜਿਹੜੇ ਆ ਇਹ ਆਪਣੇ ਭਾਈ ਆਪਣੇ ਭਾਈਆਂ ਭਰਾਵਾਂ ਨੂੰ ਜਿਹੜਾ ਉਹ ਐਡਜਸਟ ਕਰ ਦਿੰਦੇ ਆ। ਅਤੇ ਜੇ ਉਹ ਨਹੀਂ ਹੈਗੀ ਤਾਂ ਫਿਰ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ। ਅਤੇ ਜਿਹੜਾ ਵੀ ਕੋਈ ਮੇਰਾ ਵੀਰ ਭਰਾ ਇੰਡੀਆ ਤੋਂ ਨਵਾਂ ਆ ਰਿਹਾ, ਸੋ ਮੈਂ ਉਹਨੂੰ ਇਹੀ ਰਿਕਮੈਂਡ ਕਰਾਂਗਾ ਕਿ ਜੇ ਤਾਂ ਮਤਲਬ ਕਿ ਤੁਸੀਂ ਇੱਥੇ ਆ ਰਹੇ ਹੋ ਤਾਂ ਕਮ ਸੇ ਕਮ ਤੁਹਾਡਾ ਆਪਦਾ ਜਿਹੜਾ ਵਾ ਦੋ ਤਿੰਨ ਮਹੀਨੇ ਦਾ ਖਰਚਾ ਜਿਹੜਾ ਵਾ ਉਹ ਤੁਸੀਂ ਲੈ ਕੇ ਆਓ, ਕਿਉਂਕਿ ਇੱਥੇ ਬੰਦਾ ਡਾਇਰੈਕਟਲੀ ਆ ਕੇ, ਕਿਉਂਕਿ ਮੈਨੂੰ ਇੱਥੇ ਰਹਿੰਦੇ ਹੋਏ ਹੋ ਗਿਆ ਤਿੰਨ ਤੋਂ ਚਾਰ ਸਾਲ ਹੋ ਗਏ ਅਤੇ ਕਾਫੀ ਬੰਦੇ ਇੰਡੀਆ ਤੋਂ ਆਏ, ਮੇਰੇ ਆਪਦੇ ਨਿੱਕ ਦੇ ਕਈ ਕਾਫੀ ਆਏ ਨੇ, ਅਤੇ ਪਰ ਕੀ ਹੋ ਜਾਂਦਾ ਵੀ ਕੰਮ ਲੱਭਣ ਵਿੱਚ ਬਹੁਤ ਦਿੱਕਤ ਆ ਜਾਂਦੀ, ਕਾਫੀ ਕਾਫੀ ਟਾਈਮ ਤੱਕ ਕੰਮ ਨਹੀਂ ਲੱਭਦਾ। ਜੇ ਮਿਲ ਜਾਂਦਾ ਹੈ ਤਾਂ ਥੋੜ੍ਹੇ ਟਾਈਮ ਲਈ ਮਿਲਦਾ ਹੈ ਜਾਂ ਫਿਰ ਮਤਲਬ ਛੁੱਟ ਜਾਂਦਾ ਮਗਰੋਂ ਕੰਮ।
ਅਤੇ ਇਸ ਤੋਂ ਬਾਅਦ ਗੱਲ ਕਰੀਏ ਤਾਂ ਕੱਚੇ ਬੰਦੇ ਨੂੰ ਇੱਥੇ ਜਿਹੜੇ ਪੇ ਰੇਟ ਵਗੈਰਾ ਦੀ ਗੱਲ ਕਰੀਏ ਤਾਂ ਪੱਕੇ ਬੰਦੇ ਨਾਲੋਂ ਇਹ ਕਾਫੀ ਜ਼ਿਆਦਾ ਮਤਲਬ ਕਿ ਘੱਟ ਹੁੰਦਾ ਹੈ ਅਤੇ ਜਿਹੜਾ ਕੰਮ ਹੈ ਬਹੁਤ ਜ਼ਿਆਦਾ ਹੁੰਦਾ। ਹੁਣ ਮੰਨ ਲਓ ਕਿਸੇ ਵੀ ਇੰਡੀਅਨ ਕਮਿਊਨਿਟੀ ਦੇ ਕਿਸੇ ਬੰਦੇ ਨੇ ਤੁਹਾਨੂੰ ਕੰਮ 'ਤੇ ਹਾਇਰ ਕਰ ਲਿਆ, ਮੰਨ ਲਓ ਇੱਥੇ ਜ਼ਿਆਦਾ ਕੰਮ ਹੁੰਦਾ ਸੁਪਰ ਮਾਰਕੀਟ ਦਾ, ਅਤੇ ਇੱਥੇ ਲੋਅ ਦੇ ਹਿਸਾਬ ਨਾਲ ਤੁਹਾਡੀ ਅੱਠ ਘੰਟੇ ਦੀ ਡਿਊਟੀ ਹੁੰਦੀ ਹੈ। ਅਤੇ ਜਿੱਦਾਂ ਮਤਲਬ ਕਿ ਤੁਸੀਂ ਕੱਚੇ ਬੰਦੇ, ਉਹਨੇ ਚੋਰੀ ਤੁਹਾਨੂੰ ਮਤਲਬ ਆਪਣੇ ਕੰਮ 'ਤੇ ਰੱਖਿਆ, ਕਿਉਂਕਿ ਇੱਕ ਹੁਣ ਮੰਨ ਲਓ ਦੇਖੋ ਜਿਹੜਾ ਬੰਦਾ ਕੱਚੇ ਤੌਰ 'ਤੇ ਆਇਆ ਇੱਥੇ ਉਹਦੀ ਤਾਂ ਮਜਬੂਰੀ ਹੈ, ਕਿਉਂਕਿ ਹਰ ਕੋਈ ਬੰਦਾ ਆਪਣੇ ਘਰੋਂ ਪੈਰ ਪੁੱਟਦਾ, ਕਮਾਈ ਵਾਸਤੇ ਪੁੱਟਦਾ, ਅਤੇ ਜਿਹੜਾ ਵੀ ਕੋਈ ਦੂਜੀ ਕੰਟਰੀ 'ਚ ਜਾਂਦਾ ਤਾਂ ਸਭ ਤੋਂ ਪਹਿਲਾਂ ਇੱਥੇ ਖਰਚੇ ਬਹੁਤ ਨੇ ਅਤੇ ਕੰਮ ਉਹਦੀ ਨੀਡ ਹੁੰਦੀ ਹੈ, ਇੱਕ ਬੰਦੇ ਦੀ ਜ਼ਰੂਰਤ ਬਣ ਜਾਂਦੀ ਹੈ ਵੀ ਕੰਮ ਕਰੂਗਾ ਤਾਂ ਕੁਝ ਖਾ ਪਾਊਗਾ ਇੱਥੇ। ਤਾਂ ਉਸ ਬੰਦੇ ਨੂੰ ਕੰਮ ਦੀ ਜ਼ਰੂਰਤ ਹੁੰਦੀ ਆ, ਪੈਸਿਆਂ ਦੀ ਜ਼ਰੂਰਤ ਹੁੰਦੀ ਆ। ਸੋ ਜਿਹੜੇ ਕੀ ਹੁੰਦੇ ਆ ਆਪਣੇ ਇੰਡੀਅਨ ਕਮਿਊਨਿਟੀ ਵਾਲੇ ਜਾਂ ਪਾਕਿਸਤਾਨੀ ਕਮਿਊਨਿਟੀ, ਉਹ ਇਸੀ ਚੀਜ਼ ਦਾ ਜਿਹੜਾ ਇਹ ਫਾਇਦਾ ਚੁੱਕਦੇ ਨੇ ਦੁਕਾਨਾਂ ਵਾਲੇ ਅਤੇ ਉਸ ਬੰਦੇ ਨੂੰ ਹਾਇਰ ਕਰ ਲੈਂਦੇ ਨੇ, ਜੋ ਕਿ ਬਹੁਤ ਹੀ ਘੱਟ ਪੇ ਕਰਦੇ। ਮੰਨ ਲਓ ਵੀ ਜੇ ਤੁਹਾਡੇ ਕੋਲ ਪੇਪਰ ਹੈ ਤਾਂ ਫਿਰ ਤੁਹਾਨੂੰ ਜਿਹੜੀ ਅੱਠ ਘੰਟੇ ਦੀ ਡਿਊਟੀ ਆ ਉਹ ਕੱਚੇ ਬੰਦਾ ਨੂੰ ਮਤਲਬ ਕਿ ਕੱਚੇ ਬੰਦੇ ਤੋਂ ਦਸ ਤੋਂ ਬਾਰਾਂ ਘੰਟੇ ਦੀ ਡਿਊਟੀ ਲੈਣਗੇ। ਜੇ ਇੱਕ ਬੰਦਾ ਇਹ ਅੱਠ ਘੰਟੇ ਕੰਮ ਕਰਕੇ ਪੇਪਰਾਂ ਵਾਲਾ ਇਹ ਕੋਈ ਕੱਢ ਰਿਹਾ ਬਾਰਾਂ ਸੌ ਤੋਂ ਤੇਰ੍ਹਾਂ ਸੌ ਯੂਰੋ ਕੱਢ ਰਿਹਾ ਮਹੀਨੇ ਦੇ, ਅਤੇ ਉਹੀ ਬੰਦਾ ਜਿਹੜਾ ਉਹੀ ਡਿਊਟੀ ਕੱਚਾ ਬੰਦਾ ਜਿਹੜਾ ਹੈ ਉਹ ਦਸ ਤੋਂ ਬਾਰਾਂ ਘੰਟੇ ਕਰਕੇ ਇਹ ਅੱਠ ਸੌ ਤੋਂ ਨੌ ਸੌ ਜਾਂ ਹਜ਼ਾਰ ਵੱਧ ਤੋਂ ਵੱਧ ਮਤਲਬ ਕਿ ਉਹਦੇ ਵਿੱਚ ਉਹ ਆਪਣੀ ਡਿਊਟੀ ਕਰ ਰਿਹਾ। ਅਤੇ ਇਹ ਕੀ ਹੁੰਦਾ ਵੀ ਜਿਹੜੀ ਇਹ ਇਹ ਕੱਚੇ ਬੰਦੇ ਦੀਆਂ ਜ਼ਰੂਰਤਾਂ ਦਾ ਇੱਥੇ ਬਹੁਤ ਜ਼ਿਆਦਾ ਫਾਇਦਾ ਉਠਾਇਆ ਜਾਂਦਾ ਜਦ ਤੱਕ ਤੁਹਾਡੇ ਪੇਪਰ ਨਹੀਂ ਬਣਦੇ। ਅਤੇ ਉਹਦੇ ਵਿੱਚ ਵੀ ਮੰਨ ਲਓ ਵੀ ਕੋਈ ਤੁਹਾਡਾ ਪੱਕਾ ਕੰਮ ਹੈ ਨਹੀਂ, ਕਿਉਂਕਿ ਜੇ ਤਾਂ ਤੁਹਾਡੇ ਕੋਲ ਪੇਪਰ ਹੈ ਫਿਰ ਤਾਂ ਤੁਹਾਡਾ ਕੰਮ ਪੱਕਾ ਹੋ ਜਾਂਦਾ ਵੀ ਹਾਂਜੀ ਤੁਸੀਂ ਸਾਲ ਤੱਕ ਇੱਥੇ ਕੰਮ ਕੀਤਾ, ਮਤਲਬ ਇੱਕ ਜਗ੍ਹਾ 'ਤੇ ਤੁਸੀਂ ਸਾਲ ਤੱਕ ਕੰਮ ਕਰਦੇ ਤਾਂ ਫਿਰ ਮਤਲਬ ਕਿ ਕੰਪਨੀ ਨੂੰ ਤੁਹਾਨੂੰ ਇੱਥੇ ਜਿੱਦਾਂ ਕਹਿ ਦਿੰਦੇ ਆ ਵੀ ਫਿਕੋ ਕਰਨਾ ਪੈਂਦਾ, ਜਿੱਦਾਂ ਮਤਲਬ ਕਿ ਫਿਕਸ ਕਰਨਾ ਪੈ ਜਾਂਦਾ ਤੁਹਾਨੂੰ ਵੀ ਉਹ ਤੁਹਾਨੂੰ ਕੰਪਨੀ ਮਗਰੋਂ ਕੱਢ ਨਹੀਂ ਸਕਦੀ ਜਦ ਤੱਕ ਉਹਦੇ ਕੋਲ ਕੋਈ ਕਾਰਨ ਜਾਂ ਮੇਨ ਮੋਟਿਵ ਨਹੀਂ ਹੈਗਾ ਤੁਹਾਨੂੰ ਕੱਢਣ ਵਾਸਤੇ। ਅਤੇ ਇਹ ਪੱਕੇ ਕੰਮ ਪੱਕੇ ਪੇਪਰਾਂ 'ਤੇ ਕੰਮ ਕਰਨ ਦਾ ਇਹ ਫਾਇਦਾ ਹੋ ਜਾਂਦਾ। ਅਤੇ ਜੇ ਤੁਹਾਡੇ ਕੋਲ ਮਤਲਬ ਕੋਈ ਪੇਪਰ ਹੈ ਨਹੀਂ ਅਤੇ ਜਾਂ ਕੱਚੇ ਹੋ ਤੁਸੀਂ, ਤਾਂ ਉਹ ਤੁਹਾਨੂੰ ਕਿਸੇ ਵੀ ਵੇਲੇ ਕੱਢ ਸਕਦੇ ਆ, ਕਿਉਂਕਿ ਨਾ ਉਹਨਾਂ ਨੂੰ ਕੋਈ ਕਾਰਨ ਦੇਣ ਦੀ ਲੋੜ ਨਾ ਕੋਈ ਕੁਝ, ਅਤੇ ਤੁਹਾਨੂੰ ਕਿਸੇ ਵੀ ਵਕਤ ਕੱਢ ਸਕਦੇ ਨੇ। ਸੋ ਇਹ ਗੱਲ ਹੋ ਜਾਂਦੀ ਹੈ। ਬਾਕੀ ਦੂਜੀ ਗੱਲ ਇਹ ਹੈ ਵੀ Spain ਵਿੱਚ ਕੰਮ ਕਰਨ ਵਾਸਤੇ ਇਸ ਵਕਤ ਜਿਹੜੀ ਦੋ ਹਜ਼ਾਰ ਪੱਚੀ ਦੇ live update ਨੇ ਉਹ ਇਹ ਨੇ ਕਿ ਇਸ ਵਕਤ ਲਾਗੇ ਲਾਗੇ ਜਿਹੜੇ ਦੇਸ਼ ਨੇ, ਜਿੱਦਾਂ ਕਿ ਹੋ ਗਿਆ ਜਦ ਦੇ Spain ਨੇ ਦੋ ਸਾਲ ਵਾਲੇ ਪੇਪਰ ਖੋਲ੍ਹੇ ਆ ਤਦ ਦੇ ਪੋਲੈਂਡ ਹੋ ਗਿਆ, ਇਟਲੀ ਹੋ ਗਿਆ, ਫਰਾਂਸ ਹੋ ਗਿਆ, ਕਰੋਏਸ਼ੀਆ ਹੋ ਗਿਆ, ਸਾਈਪਰਸ ਹੋ ਗਿਆ, ਇਹਨਾਂ ਛੋਟੀ ਛੋਟੀਆਂ ਕੰਟਰੀਆਂ ਤੋਂ ਜਿਹੜੇ ਆ ਲੋਕ ਇੱਥੇ ਆ ਰਹੇ ਆ ਪੇਪਰ ਲੈਣ ਦੇ ਵਾਸਤੇ, ਜਿਹਦੇ ਕਰਕੇ ਵੀ ਇੰਡੀਅਨ ਅਤੇ ਪਾਕਿਸਤਾਨੀ ਕਮਿਊਨਿਟੀ ਜਿਹੜੀ ਆ ਉਹਦਾ ਬਹੁਤ ਜ਼ਿਆਦਾ ਇਕੱਠ ਹੋ ਗਿਆ। ਅਤੇ ਉਹ ਵੀ ਮਤਲਬ ਕਿ ਇੱਕ ਇੰਪੈਕਟ ਪਾਉਂਦੀ ਹੈ ਜੋਬਸ ਦੇ ਉੱਤੇ ਬਾਰਸੀਲੋਨਾ ਵਿੱਚ। ਮੈਂ ਬਾਰਸੀਲੋਨਾ ਵਿੱਚ ਰਹਿ ਰਿਹਾ, ਬਾਰਸੀਲੋਨਾ ਵਿੱਚ ਜਿਹੜੇ ਮਤਲਬ ਕਿ ਇੱਥੇ ਖਾਸ ਕਰਕੇ ਬਹੁਤ ਜ਼ਿਆਦਾ ਆਪਣੇ ਲੋਕ ਜਿਹੜੇ ਉਹ ਆ ਰਹੇ ਆ, ਜਿਹਦੇ ਕਰਕੇ ਵੀ ਰਿਹਾਇਸ਼ ਦੀ ਨਹੀਂ ਮਿਲ ਰਹੀ, ਕੰਮ ਨਹੀਂ ਮਿਲ ਰਹੇ। ਜਿੰਨੇ ਵੀ ਇੱਥੇ ਬੰਦੇ ਆ ਰਹੇ ਨੇ ਸਾਰੇ ਦੋ ਨੰਬਰ ਵਿੱਚ ਆਉਂਦੇ ਨੇ।
ਜਿਹੜੇ ਬੰਦੇ ਨੇ ਦੋ ਨੰਬਰ 'ਚ ਆਉਣਾ, ਉਹਨਾਂ ਲਈ ਕੰਮ ਲੱਭਣਾ ਜਿਹੜਾ ਉਹ ਥੋੜ੍ਹਾ ਔਖਾ ਹੋ ਜਾਂਦਾ। ਬਾਕੀ Spain ਦੇ ਵਿੱਚ ਮੇਨ ਕੰਮ ਇਹੀ ਨੇ, ਇੱਕ ਤਾਂ ਹੋ ਗਿਆ ਸੁਪਰ ਮਾਰਕੀਟ ਦਾ ਹੋ ਗਿਆ, ਜਿਹਦੇ ਵਿੱਚ ਜ਼ਿਆਦਾਤਰ ਜਿਹੜੇ ਆਪਣੇ ਇੰਡੀਅਨ ਕਮਿਊਨਿਟੀ ਅਤੇ ਪਾਕਿਸਤਾਨ ਕਮਿਊਨਿਟੀ ਹੈ। ਦੂਜਾ ਕੰਮ ਹੋ ਗਿਆ ਇੱਥੇ ਰੈਸਟੋਰੈਂਟ ਲਾਈਨ ਦਾ ਜਾਂ ਪਿਜ਼ੇਰੀਆ ਵਗੈਰਾ ਹੋ ਗਈ ਇਹਦੇ ਵਿੱਚ। ਤੀਜਾ ਕੰਮ ਇੱਥੇ ਆ ਜਾਂਦਾ ਜੀ ਕੰਸਟਰਕਸ਼ਨ ਦਾ, ਜਿਹਦੇ ਵਿੱਚ ਵੀ ਮਿਸਤਰੀ ਦਾ ਹੋ ਗਿਆ, ਦਿਹਾੜੀਦਾਰ ਦਾ ਹੋ ਗਿਆ, ਜਾਂ ਟਾਈਲਾਂ ਲਗਾਉਣ ਵਾਲਾ ਜਿਹੜੇ ਫਲੋਰਿੰਗ ਕਰਦੇ ਆ ਮੇਰੇ ਵੀਰ, ਜਾਂ ਛੱਤਾਂ ਦਾ ਕੰਮ ਹੋ ਗਿਆ, ਪੇਂਟ ਦਾ ਕੰਮ ਹੋ ਗਿਆ, ਜਿਹਦੇ ਵਿੱਚ ਇਹ ਸਾਰੇ ਕੰਮ ਆ ਜਾਂਦੇ ਆ। ਅਤੇ ਤੀਜੇ ਨੰਬਰ 'ਤੇ ਕੰਮ ਆ ਜਾਂਦਾ ਜੀ ਮਕੈਨਿਕੀ ਦਾ, ਜਿਹੜੇ ਆਹ ਆਪਣੇ ਗਰਾਜ ਵਗੈਰਾ ਜਾਂ ਮੋਟਰ ਵਗੈਰਾ ਠੀਕ ਕਰਦੇ ਆ, ਜਾਂ ਘਰਾਂ ਵਿੱਚ ਕੋਈ ਨਿੱਕੀ ਮੋਟੀ ਪਲੰਬਿੰਗ ਦਾ ਕੰਮ ਹੁੰਦਾ, ਇਲੈਕਟ੍ਰੀਸ਼ਨ ਦਾ ਕੰਮ ਹੁੰਦਾ। ਸੋ ਇਹ ਮਤਲਬ ਤੀਜੇ ਨੰਬਰ 'ਤੇ ਕੰਮ ਆ ਜਾਂਦੇ ਆ। ਜਾਂ ਫਿਰ ਅੱਗੇ ਕੰਮ ਆ ਜਾਂਦੇ ਆ ਜੀ ਜਿਨ੍ਹਾਂ ਕੋਲ ਪੇਪਰ ਹੈ, ਜਿੱਦਾਂ ਹੋ ਗਿਆ ਪਾਨਾਦੇਰੀਆ, ਜਿਹਨੂੰ ਕਹਿੰਦੇ ਆ ਪਾਨ ਦੀ ਫੈਕਟਰੀ, ਬ੍ਰੈਡ ਦੀ ਫੈਕਟਰੀ ਹੁੰਦੀ ਆ, ਉਹਨੂੰ ਪਾਨਾਦੇਰੀਆ ਇੱਥੇ ਕਹਿ ਦਿੱਤਾ ਜਾਂਦਾ। ਕਿ ਸੋ ਜਿੰਨੇ ਵੀ ਮੇਰੇ ਵੀਰ ਭਰਾ ਨਵੇਂ ਆ ਰਹੇ ਆ Spain ਵਿੱਚ, ਸੋ ਮੈਂ ਉਹਨਾਂ ਨੂੰ ਇਹੋ ਹੀ ਰਿਕਮੈਂਡ ਕਰਾਂਗਾ, ਇਹੋ ਹੀ ਸਲਾਹ ਦਊਂਗਾ ਵੀ ਕੁਝ ਨਾ ਕੁਝ ਜਿਹੜਾ ਮਤਲਬ ਕਿ ਇੰਡੀਆ ਤੋਂ ਜਾਂ ਕਿਤੇ ਵੀ ਸਿੱਖ ਕੇ ਆਓ, ਆਪਣਾ ਹੱਥ ਖੋਲ੍ਹ ਕੇ ਆਓ, ਕਿਉਂਕਿ ਜੇ ਤਾਂ ਮਤਲਬ ਕਿ ਬੰਦੇ ਨੂੰ ਕੋਈ ਨਾ ਕੋਈ ਸਕਿੱਲ ਆਉਂਦਾ ਹੋਵੇ ਤਾਂ ਇੱਥੇ ਬੰਦਾ Europe ਵਿੱਚ ਬੰਦਾ ਭੁੱਖਾ ਨਹੀਂ ਮਰ ਸਕਦਾ। ਜੇ ਤਾਂ ਤੁਹਾਡੀ ਮਗਰ ਮਗਰ ਬੈਕਗਰਾਊਂਡ ਥੋੜ੍ਹੀ ਸੌਖੀ ਹੈ ਤਾਂ ਫਿਰ ਹੀ ਮਤਲਬ ਕਿ ਇਸ ਕੰਟਰੀਆਂ ਵਿੱਚ ਆਉਣ ਬਾਰੇ ਸੋਚੋ, ਕਿਉਂਕਿ ਜੇ ਤੁਸੀਂ ਆਖੋ ਵੀ ਸਾਨੂੰ ਜਾਂਦਿਆਂ ਕੰਮ ਮਿਲ ਪਿਆ, ਅਸੀਂ ਕੰਮ ਕਰਨ ਲੱਗ ਪਈਏ ਜਾਂ ਪੈਸੇ ਕਮਾਉਣ ਲੱਗ ਪਈਏ, ਤਾਂ ਉਹ ਐਡਾ ਈਜ਼ੀ ਨਹੀਂ ਹੈਗਾ। ਅਤੇ ਘੱਟ ਤੋਂ ਘੱਟ ਵੀ ਮਤਲਬ ਕਿ ਇੱਥੇ ਆਉਣ ਵਾਲੇ ਬੰਦੇ ਨੂੰ ਦੋ ਤੋਂ ਤਿੰਨ ਮਹੀਨੇ ਦਾ ਜਿਹੜਾ ਖਰਚਾ ਹੋਣਾ ਉਹ ਬਹੁਤ ਜ਼ਰੂਰੀ ਆ, ਤਾਂ ਕਿ ਜਦ ਤੱਕ ਬੰਦੇ ਨੂੰ ਕੰਮ ਮਿਲੇ ਤਾਂ ਆਪਣਾ ਉਹ ਮਤਲਬ ਕਿ ਜਿਹੜੀ ਘਰ ਕਿਸ਼ਤ ਆ ਉਹ ਚਲਾ ਸਕੇ। ਸੋ ਅੱਜ ਦੀ ਵੀਡੀਓ ਜਿਹੜੀ ਆ ਉਹ ਇੱਥੇ ਖਤਮ ਕਰਦੇ ਹਾਂ। ਉਮੀਦ ਕਰਦਾ ਵੀ ਅੱਜ ਦੀ ਜਿੰਨੀ ਵੀ ਇਨਫੋਰਮੇਸ਼ਨ ਮੈਂ ਤੁਹਾਡੇ ਤੱਕ ਪਹੁੰਚਾ ਸਕਿਆ ਉਹ ਤੁਹਾਡੇ ਕੰਮ ਆਈ ਹੋਵੇ। ਅਤੇ ਇੱਦਾਂ ਦੀਆਂ ਹੋਰ ਵੀ ਤੁਸੀਂ ਵੀਡੀਓ ਦੇਖਣਾ ਚਾਹੋ ਤਾਂ ਵੀਡੀਓ ਆਉਂਦੀਆਂ ਰਹਿਣਗੀਆਂ ਇਸ ਚੈਨਲ 'ਤੇ। ਜੇ ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਜਿਹੜੇ ਵੀ ਮੇਰੇ ਵੀਰ ਭਰਾ ਨਵੇਂ ਇੰਡੀਆ ਤੋਂ ਆ ਰਹੇ ਨੇ ਉਹਨਾਂ ਤੱਕ ਇਹ ਇਨਫੋਰਮੇਸ਼ਨ ਪਹੁੰਚ ਸਕੇ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਅਤੇ ਕਮੈਂਟ ਵੱਧ ਤੋਂ ਵੱਧ, ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਬੈਲ ਆਈਕਨ ਨੂੰ ਵੀ ਦਬਾ ਦਿਓ ਤਾਂ ਕਿ ਮੇਰੀ ਜਿਹੜੀ ਲੇਟੈਸਟ ਤੋਂ ਲੇਟੈਸਟ ਵੀਡੀਓ ਅੱਗੇ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।